ਡਿਪਟੀ ਕਮਿਸ਼ਨਰ ਨੇ ਟਰੈਵਲ ਏਜੰਟਾਂ ਤੇ IELTS ਸੈਂਟਰਾਂ ਦੀ ਕੀਤੀ ਅਚਨਚੇਤ ਚੈਕਿੰਗ। ਜੀ ਹਾਂ, ਮਨੁੱਖੀ ਤਸਕਰੀ ਰੋਕਣ ਲਈ ਪੰਜਾਬ ਸਰਕਾਰ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਡਿਪਟੀ ਕਮਿਸ਼ਨਰ ਰੂਪਨਗਰ ਸ਼੍ਰੀ ਹਿਮਾਂਸ਼ੂ ਜੈਨ ਵੱਲੋਂ ਅੱਜ IELTS ਸੈਂਟਰਾਂ ਤੇ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਦੇ ਧਿਆਨ ਕੋਲ ਕੋਈ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਨੇ, ਟਰੈਵਲ ਏਜੰਟਾਂ ਬੱਚਿਆਂ ਨੂੰ ਸਹੀ ਜਾਣਕਾਰੀ ਨਾ ਦੇਣ ਕਰਕੇ ਉਹਨਾਂ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ, ਜਿਸ ਤਹਿਤ ਰੂਪਨਗਰ ਦੇ ਵੱਖ-ਵੱਖ ਟਰੈਵਲ ਏਜੰਟਾਂ ਦੇ ਦਫ਼ਤਰਾਂ ਵਿੱਚ ਚੈਕਿੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਹੈ ਕਿ ਕਿਸੇ ਵੀ ਇਮੀਗ੍ਰੇਸ਼ਨ ਵਾਲੇ ਤੋਂ ਕੰਮ ਕਰਵਾਉਣ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਉਸ ਨਾਲ ਅੱਗੇ ਦਾ ਰਾਬਤਾ ਕਾਇਮ ਕਰਨਾ ਚਾਹੀਦਾ ਹੈ।
ਕਿ ਕਈ ਸਾਡੇ ਕੋਲ ਕੰਪਲੇਂਟ ਆ ਰਹੀਆਂ ਕਿ ਟਰੈਵਲ ਏਜੰਟਸ ਜਿਹੜੇ ਹੈਗੇ ਆ, ਉਹ ਮਿਸਗਾਈਡ ਕਰਕੇ ਜਾਂ ਬੱਚਿਆਂ ਨੂੰ ਚੰਗੀ ਤਰੀਕੇ ਨਾਲ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ ਵੀ ਉਹਨਾਂ ਦਾ ਵੀਜ਼ਾ ਕਿ ਲੀਗਲੀ ਲੱਗ ਰਿਹਾ ਜਾਂ ਕਿਵੇਂ ਕਰ ਰਿਹਾ, ਤੇ ਇਸ ਕਰਕੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਮਾਪੇ ਆਪਣਾ ਪੈਸਾ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ ਉਹਨਾਂ ਦਾ। ਔਰ ਤੁਸੀਂ ਦੇਖ ਰਹੇ ਹੋ ਹੁਣ ਅਮਰੀਕਾ ਜਿੱਦਾਂ ਹੁਣ ਬਾਕੀ ਦੇਸ਼ ਜਿਹੜਾ ਹੈਗਾ ਉਹ ਬੱਚਿਆਂ ਨੂੰ ਵਾਪਸ ਭੇਜ ਰਿਹਾ। ਤੇ ਇਸ ਕਰਕੇ ਅਸੀਂ ਇੱਥੇ ਰੋਪੜ ਦੇ ਵਿੱਚ ਖਾਸ ਖਾਸ ਤੌਰ ਤੇ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਵੀ ਇੱਥੇ ਕੋਈ ਵੀ ਇਲੀਗਲ ਟਰੈਵਲ ਏਜੰਟ ਦਾ ਕੰਮ ਨਾ ਕਰੇ ਇੱਥੇ, ਔਰ ਅਸੀਂ ਰੈਗੂਲਰਲੀ ਉਹਦੀ ਪੜਤਾਲ ਕਰਾਂਗੇ। ਅਚਨਚੇਤ ਚੈਕਿੰਗ ਦਾ ਮਤਲਬ ਇਹ ਹੁੰਦਾ ਵੀ ਉੱਥੇ ਜਿਹੜੇ ਬੱਚੇ ਆ ਉਹਨਾਂ ਨਾਲ ਗੱਲਬਾਤ ਹੋਵੇ, ਉਹਨਾਂ ਦੇ ਰਜਿਸਟਰ ਚੈੱਕ ਕੀਤੇ ਜਾਣ ਜਿਹੜੇ ਆਪਣੇ ਮੇਨਟੇਨ ਕਰਕੇ ਰਹਿੰਦੇ ਆ। ਔਰ ਇਹਦੇ ਨਾਲ ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਨੂੰ ਮੌਕੇ ਤੇ ਹੀ ਕੋਈ ਸਬੂਤ ਇਦਾਂ ਦਾ ਸਾਨੂੰ ਮਿਲੇ ਵੀ ਇਹਨਾਂ ਦੀ ਕੋਈ ਵੀ ਕਿ ਬੱਚਿਆਂ ਨੂੰ ਮਿਸਗਾਈਡ ਤਾਂ ਨਹੀਂ ਕਰ ਰਹੇ ਜਾਂ ਉਹਨਾਂ ਨੂੰ ਕੋਈ ਲਾਰੇ ਲੱਪੇ ਤਾਂ ਨਹੀਂ ਲਾ ਰਹੇ।
ਸਰ, ਇਦਾਂ ਦਾ ਕੋਈ ਮਾਮਲਾ?
ਰੋਪੜ ਦਾ ਇੱਕ ਕੇਸ ਸੀ ਜਿਹੜਾ ਅਮਰੀਕਾ ਤੋਂ ਆਇਆ, ਜਿਨ੍ਹਾਂ ਨੂੰ ਮੁੜ ਕੇ ਮਤਲਬ ਇੱਥੇ ਭੇਜਿਆ ਗਿਆ ਵਾਪਸ। ਉਹਦੇ ਨਾਲ ਅਸੀਂ ਬਿਲਕੁਲ ਇਨ ਟੱਚ ਆ। ਸਾਡੇ ਜ਼ਿਲ੍ਹੇ ਦੇ ਰੋਜ਼ਗਾਰ ਬਿਊਰੋ ਹੈ, ਉਹਦੇ ਨਾਲ ਆਫੀਸਰ 1 ਟੂ 1 ਗੱਲ ਕਰ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ, ਤੇ ਹਾਲ ਦੀ ਘੜੀ ਉਹ ਸਾਹਮਣੇ ਆਉਣਾ ਨਹੀਂ ਚਾਹੁੰਦੇ। ਤੇ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਜਿਹੜਾ ਹੈਗਾ ਟਰੈਵਲ ਏਜੰਟ ਜਿਹੜੀ ਸਰਵਿਸਿਜ਼ ਲਿੱਤੀ ਸੀ, ਉਹ ਚੰਡੀਗੜ੍ਹੋਂ ਲਿੱਤੀ ਸੀਗੀ ਉਹਨਾਂ ਨੇ, ਔਰ ਅਸੀਂ ਚੰਡੀਗੜ੍ਹ ਦੀ ਵੀ ਉਹਨਾਂ ਨੂੰ ਲਿਖ ਕੇ ਭੇਜ ਰਹੇ ਹਾਂ ਵੀ ਇਹਨਾਂ ਜਿਹੜੇ ਟਰੈਵਲ ਏਜੰਟ ਦਾ ਲਿਆ ਸੀਗਾ, ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਕਿਉਂਕਿ ਅਸੀਂ ਉਹਨਾਂ ਤੋਂ ਕੰਪਲੇਂਟ ਵੀ ਲੈ ਰਹੇ ਹਾਂ ਜਿਹੜਾ ਮੁੜ ਕੇ ਵਾਪਸ ਆਇਆ।